ਹਾਂਜੀ, ਤਾਂ Master Course ਨੂੰ ਲੈ ਕੇ ਕਾਫੀ ਸਟੂਡੈਂਟਸ ਦੇ ਕੁਐਸਚਨਸ ਬਣੇ ਹੋਏ ਨੇ, ਉਹਨੂੰ ਆਪਾਂ ਡਿਟੇਲਸ ਦੇ ਵਿੱਚ ਸਮਝ ਲੈਂਦੇ ਹਾਂ ਵੀ Master Course ਹੈ ਕੀ। ਦੇਖੋ, ਐਕਚੁਅਲ ਦੇ ਵਿੱਚ ਸੰਧੀਰ Study Solution ਐਪ ਦੇ ਉੱਤੇ ਡਿਫਰੈਂਟ ਕੋਰਸਿਸ ਚੱਲਦੇ ਨੇ। ਤਾਂ ਨਿਊ ਈਅਰ ਤੋਂ ਪਹਿਲਾਂ ਇੱਕ ਕੋਰਸ ਚੱਲਦਾ ਹੁੰਦਾ ਸੀ ਜਿਹੜਾ ਕਿ 5000 ਰੁਪੀਸ ਦਾ ਸੀ, ਜਿਵੇਂ ਆਪਣਾ ਨਾਰਮਲ ਇੱਕ ਬੈਚ ਹੁੰਦਾ। ਬਾਕੀ ਅਲੱਗ-ਅਲੱਗ ਕੋਰਸਿਸ ਸੀ, PYQ course, English course, maths course। ਤਾਂ ਸਟੂਡੈਂਟਸ ਆਪਣੀ ਰਿਕੁਆਇਰਮੈਂਟ ਦੇ ਅਨੁਸਾਰ ਦੋ ਤਿੰਨ ਕੋਰਸਿਸ ਲੈ ਲੈਂਦੇ ਸੀ ਵੀ ਕਿਸੇ ਨੇ ਇੰਗਲਿਸ਼ ਤੇ ਮੈਥਸ ਦਾ ਲੈ ਲਿਆ, ਕਿਸੇ ਨੇ PYQ ਤੇ ਇੰਗਲਿਸ਼ ਦਾ ਲੈ ਲਿਆ। ਬਟ ਹੋਇਆ ਕਿ ਨਿਊ ਈਅਰ ਤੇ ਆਫਰ ਚਲਾਇਆ ਤੇ ਉਹ ਕੋਰਸ ਦਾ ਪ੍ਰਾਈਸ 2000 ਕਰਤਾ। ਹੁਣ ਆਫਟਰ ਸਮ ਡੇਜ਼ ਕੀ ਸਪੈਸ਼ਲ ਕੀਤਾ ਕਿ ਸਾਰੇ ਹੀ ਕੋਰਸਿਸ ਨੂੰ, PYQ course ਹੈ ਚਾਹੇ ਇੰਗਲਿਸ਼ ਸਪੈਸ਼ਲ ਕੋਰਸ ਹੈ, ਕੋਈ ਵੀ ਸਾਡਾ ਕੋਰਸ ਹੈ, ਉਹ ਸਾਰੇ ਕੋਰਸਿਸ ਨੂੰ 26 ਜਨਵਰੀ ਤੱਕ Master Course ਦੇ ਵਿੱਚ ਹੀ ਐਡ ਕਰਤਾ। ਪ੍ਰਾਈਸ ਉਹਦਾ 2000 ਹੈ। ਤਾਂ ਇਸ ਤਰ੍ਹਾਂ ਸਾਰੇ ਸਟੂਡੈਂਟਸ ਦੇ ਲਈ ਹੀ Master Course ਹੈ ਇਸ ਟਾਈਮ ਤੇ। ਹਾਂ, ਬਟ ਇੱਕ ਚੀਜ਼ ਹੈ, ਮੰਨ ਲਓ ਤੁਹਾਡੀ ਡ੍ਰੀਮ ਜੌਬ Excise ਇੰਸਪੈਕਟਰ ਹੈ, ਤੁਸੀਂ ਆਲਰੇਡੀ ਤਿਆਰੀ ਬਾਕੀ ਪੇਪਰਾਂ ਦੀ ਕਰ ਚੁੱਕੇ ਹੋ, ਬਾਕੀ ਹੋ ਸਕਦਾ ਤੁਸੀਂ ਆਲਰੇਡੀ ਕੁਆਲੀਫਾਈਡ ਹੋ, ਕਿਤੇ ਜੌਬ ਕਰ ਰਹੇ ਹੋ, ਮਤਲਬ ਹੁਣ ਆਪਾਂ ਨੇ ਸਿਰਫ Excise ਇੰਸਪੈਕਟਰ ਦੀ ਤਿਆਰੀ ਕਰਨੀ ਹੈ, ਤਾਂ ਵੀ Master Course ਹੀ ਬੈਨੀਫੀਸ਼ੀਅਲ ਰਹੇਗਾ। ਉਹਦੇ ਵਿੱਚੋਂ ਤੁਸੀਂ ਲਿਮਿਟਿਡ ਵਰਜ਼ਨ ਚ ਪੜ੍ਹਨਾ ਹੈ। ਨੋ ਡਾਊਟ ਆਲਰੇਡੀ ਕੋਰਸ ਹੀ ਬਹੁਤ ਲਿਮਿਟਿਡ ਵਰਜ਼ਨ ਚ ਹੈ, ਬਟ ਜੇ ਤੁਸੀਂ Excise ਇੰਸਪੈਕਟਰ ਲਈ ਪੜ੍ਹਨਾ ਹੈ ਤਾਂ ਤੁਹਾਨੂੰ ਪ੍ਰੋਪਰਲੀ ਦੱਸਿਆ ਜਾਏਗਾ ਵੀ ਕੀ ਕੀ ਪੜ੍ਹਨਾ ਉਸ ਕੋਰਸ ਦੇ ਵਿੱਚੋਂ। ਸਿਮਿਲਰਲੀ ਮੰਨ ਲਓ ਕਿਸੇ ਗਰੁੱਪ ਡੀ ਦੇ ਬੱਚੇ ਨੇ ਤਿਆਰੀ ਕਰਨੀ ਹੈ ਤਾਂ ਉਹਦੇ ਲਈ ਵੀ Master Course ਹੈ, ਤਾਂ ਉਹਨੂੰ ਵੀ ਸਪੈਸ਼ਲ ਦੱਸਿਆ ਜਾਏਗਾ ਵੀ ਉਸ ਕੋਰਸ ਦੇ ਵਿੱਚੋਂ ਤੁਸੀਂ ਕੀ ਕੀ ਕਰਨਾ ਹੈ। ਐਕਚੁਅਲ ਦੇ ਵਿੱਚ ਹੈ ਕਿ ਮੈਕਸਿਮਮ ਬੱਚੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਬੀ ਤੇ ਸੀ ਵਾਲੇ ਸਾਰੇ ਹੀ ਪੇਪਰ ਦੇਣੇ ਆ। ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਸੀ ਤੇ ਡੀ ਵਾਲੇ ਪੇਪਰ ਦੇਣੇ ਆ। ਕੁਝ ਬੱਚੇ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੇ ਸਿਰਫ ਗਰੁੱਪ ਡੀ ਦਾ ਪੇਪਰ ਦੇਣਾ। ਤਾਂ ਤੁਹਾਨੂੰ ਕਿਉਂਕਿ ਮੈਂ ਕਿਹਾ ਵੀ ਤਿੰਨਾਂ ਦਾ ਸਿਲੇਬਸ ਸੇਮ ਹੈ ਤੇ ਇੱਕ ਵੀਡੀਓ ਵੀ ਪਾਈ ਹੈ ਗਰੁੱਪ ਡੀ ਨੂੰ ਲੈ ਕੇ, ਉਹਨੂੰ ਦੇਖਿਓ, ਉਹਦੇ ਵਿੱਚ ਸਮਝਾਇਆ ਹੋਇਆ ਵੀ ਕਿਉਂ ਤਿਆਰੀ ਹੁਣ ਕਾਮਨ ਹੋ ਚੁੱਕੀ ਹੈ, ਤਾਂ ਉਹ ਵੀਡੀਓ ਨੂੰ ਪ੍ਰੋਪਰਲੀ ਦੇਖੋ, ਠੀਕ ਹੈ ਜੀ। ਬਾਕੀ ਜਿਹੜਾ ਵੀ ਸਟੂਡੈਂਟ ਇਹਦੇ ਵਿੱਚ ਐਨਰੋਲ ਹੋਏਗਾ ਉਹਨੂੰ ਪ੍ਰੋਪਰਲੀ ਸਮਝਾਇਆ ਜਾਏਗਾ ਵੀ ਤੁਹਾਡਾ ਕੀ ਪੈਟਰਨ ਰਹੇਗਾ, ਤੁਸੀਂ ਕੀ ਕੀ ਚੀਜ਼ ਫੋਲੋ ਕਰਨੀ ਹੈ। ਜੇ ਇੱਕ ਆਪਾਂ ਕਾਮਨ ਗੱਲ ਸਮਝੀਏ ਤਾਂ ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਕਿ ਪ੍ਰੈਫਰੈਂਸ ਤੇ, ਚਾਹੇ ਤੁਸੀਂ ਬਿਗਨਰ ਹੋ ਚਾਹੇ ਤੁਸੀਂ ਐਡਵਾਂਸ ਲੈਵਲ ਤੇ ਹੋ, ਪ੍ਰੈਫਰੈਂਸ ਤੇ ਤੁਸੀਂ ਇਸ ਕੋਰਸ ਦੇ ਵਿੱਚੋਂ ਕੀ ਕਰਨਾ ਹੈ, PYQ ਤੇ ਕਰੰਟ ਅਫੇਅਰਸ। ਕਰੰਟ ਅਫੇਅਰਸ ਤੁਸੀਂ ਦਸੰਬਰ ਤੋਂ ਪਿੱਛੇ ਵੱਲ ਜਾਓਗੇ, ਮਈ ਤੱਕ ਪਹੁੰਚੋਗੇ ਤੇ ਅੱਗੇ ਵੱਲ ਜਾਓਗੇ, ਮਈ ਤੱਕ ਪਹੁੰਚੋਗੇ, ਮਤਲਬ ਮਈ 2025 ਤੋਂ ਲੈ ਕੇ ਮਈ 2026 ਤੱਕ ਦੇ ਕਰੰਟ ਅਫੇਅਰਸ ਕਰੋਗੇ, ਕਿਉਂਕਿ ਆਪਾਂ ਐਕਸਪੈਕਟ ਕਰ ਰਹੇ ਹਾਂ ਵੀ ਮਈ 'ਚ Excise ਇੰਸਪੈਕਟਰ ਦਾ ਪੇਪਰ ਹੋਏਗਾ।
ਕਰੰਟ ਅਫੇਅਰਸ ਦੇ ਉੱਤੇ ਜਦੋਂ ਤੁਹਾਡਾ ਬਹੁਤ ਵਧੀਆ ਹੋਲਡ ਬਣ ਜਾਏਗਾ, PYQ ਤੁਹਾਡੇ ਕੰਪਲੀਟ ਹੋ ਜਾਣਗੇ, ਕਿਸ ਤਰ੍ਹਾਂ ਵੀ ਤੁਸੀਂ ਰਿਲੇਟਿਵਲੀ ਕੰਪੀਟੀਸ਼ਨ ਦੇ ਵਿੱਚ ਉੱਪਰ ਚੱਲ ਰਹੇ ਹੋ, ਜਦੋਂ ਉਸ ਤੇ ਹੋਲਡ ਬਣ ਗਿਆ, ਫਿਰ ਆਪਾਂ ਨੇ ਪੰਜਾਬੀ ਤੇ ਪੰਜਾਬ ਜੀਕੇ ਕਰਨੀ ਆ। ਉਹ ਚਾਹੇ ਤੁਸੀਂ ਬਹੁਤ ਵਾਰ ਕਰ ਚੁੱਕੇ ਹੋ, ਫਿਰ ਵੀ ਤੁਹਾਨੂੰ ਮੈਂ ਇਹੀ ਸੁਜੈਸਟ ਕਰਾਂਗਾ ਵੀ Master Course ਚੋਂ ਇੱਕ ਵਾਰ ਜ਼ਰੂਰ ਕਰੋ, ਤੁਹਾਡਾ ਇੱਕ ਫਿਨਿਸ਼ ਟੱਚ ਹੋਏਗਾ, ਤਾਂ ਉਹਦੇ ਨਾਲ ਤੁਹਾਨੂੰ ਬੈਨੀਫਿਟ ਹੋਏਗਾ ਹੀ ਹੋਏਗਾ। ਤਾਂ ਗੱਲ ਇਹ ਹੋਈ ਹੈ ਕਿ ਜਦੋਂ ਤੁਹਾਡੀਆਂ ਚਾਰੋਂ ਚੀਜ਼ਾਂ ਕੰਪਲੀਟ ਹੋ ਗਈਆਂ, ਇਹਦੇ ਵਿੱਚ ਟੌਪ ਤੇ ਪਹੁੰਚ ਗਏ, ਫਿਰ ਆਪਾਂ ਨੇ ਪੰਜਵੇਂ ਸਬਜੈਕਟ ਵੱਲ ਜਾਣਾ, ਉਹ ਆਪਣਾ ਹੋਏਗਾ ਮੈਥਸ ਜਾਂ ਫਿਰ ਇੰਗਲਿਸ਼। ਤਾਂ ਜੇ ਮੈਥਸ ਕੀਤਾ ਤਾਂ ਅਗਲਾ ਸਬਜੈਕਟ ਆਪਣਾ ਹੋਏਗਾ ਇੰਗਲਿਸ਼। ਤਾਂ ਐਵੇਂ ਆਪਾਂ ਨੇ ਪ੍ਰੈਫਰੈਂਸ ਵਾਈਜ਼ ਪੜ੍ਹਨਾ ਹੈ। ਇੱਕੋ ਟਾਈਮ ਤੇ ਸਾਰੇ ਸਬਜੈਕਟਸ ਵੀ ਨਹੀਂ ਸਟਾਰਟ ਕਰਨੇ, ਇੱਕੋ ਟਾਈਮ ਤੇ ਸਿਰਫ ਇੱਕ ਵੀ ਸਬਜੈਕਟ ਲੈ ਕੇ ਨਹੀਂ ਬਹਿ ਜਾਣਾ ਆਪਾਂ ਨੇ। ਬਸ ਇਹ ਚੀਜ਼ ਸਮਝਣ ਵਾਲੀ ਹੈ। ਹਾਂ, ਹੁਣ ਕਈ ਬੱਚੇ ਕਹਿ ਰਹੇ ਨੇ ਸਾਨੂੰ ਸਿਰਫ PYQ course ਦੇ ਦਿਓ, ਸਾਨੂੰ ਸਿਰਫ ਇਹ ਚੀਜ਼ ਕਰ ਦਿਓ। ਤਾਂ ਓਵਰਆਲ ਮੈਂ ਤਾਂ ਇਹ ਕਹਾਂਗਾ ਵੀ 26 ਜਨਵਰੀ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ Master Course ਦੇ ਵਿੱਚ ਐਨਰੋਲ ਹੁੰਦੇ ਹੋ ਤਾਂ ਤੁਹਾਨੂੰ ਜ਼ਿਆਦਾ ਬੈਨੀਫਿਟ ਹੈ। ਇੰਗਲਿਸ਼ ਨੂੰ ਉਰੇ ਪੜ੍ਹਾਉਣ ਦਾ ਮੈਥਡ ਬਿਲਕੁਲ ਡਿਫਰੈਂਟ ਹੈ, ਤਿੰਨ ਟੀਚਰਸ ਨੇ ਪੜ੍ਹਾਇਆ ਹੋਇਆ, ਤਾਂ ਤੁਸੀਂ ਵੀਡੀਓਜ਼ ਚੈੱਕ ਕਰ ਸਕਦੇ ਹੋ, ਡਿਫਰੈਂਸ ਚੈੱਕ ਕਰ ਸਕਦੇ ਹੋ। ਦੇਖੋ, ਕਿਉਂਕਿ ਇੰਗਲਿਸ਼ ਦੇ ਵਿੱਚ ਤੇ ਮੈਥਸ ਦੇ ਵਿੱਚ ਬਹੁਤ ਪ੍ਰੋਬਲਮ ਹੈ, ਤਾਂ ਉਹਦਾ ਸਪੈਸ਼ਲ ਸੋਲਿਊਸ਼ਨ ਹੈਗਾ। ਡਿਫਰੈਂਟ ਟੀਚਰਸ ਨੇ ਆਪਣੇ ਆਪਣੇ ਮੈਥਡਸ ਨਾਲ, ਅਲੱਗ-ਅਲੱਗ ਮੈਥਡਸ ਨਾਲ ਪੜ੍ਹਾਇਆ ਗਿਆ, ਕਿਉਂਕਿ ਕਿਸੇ ਨਾ ਕਿਸੇ ਟੀਚਰ ਨਾਲ ਤਾਂ ਤੁਹਾਡਾ ਕੋਆਰਡੀਨੇਸ਼ਨ ਬਣ ਹੀ ਜਾਏਗਾ। ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੰਗਲਿਸ਼ ਤੇ ਮੈਥਸ ਦੀਆਂ ਥੋੜ੍ਹੀ ਜਿਹੀਆਂ ਵੀਡੀਓਜ਼ ਵੀ ਜ਼ਿਆਦਾ ਨੇ, ਕਿਉਂਕਿ ਟੀਚਰਸ ਜ਼ਿਆਦਾ ਨੇ। ਇੱਕ ਹੀ ਸਬਜੈਕਟ ਨੂੰ ਜਿਹੜਾ ਹੈਗਾ, ਮੰਨ ਲਓ ਕੋਈ ਵੀ ਇੱਕ ਟੌਪਿਕ ਹੈਗਾ, ਉਸ ਨੂੰ ਇੱਕ ਟੀਚਰ ਨੇ ਵੀ ਪੜ੍ਹਾਇਆ ਹੋਇਆ, ਦੂਜੇ ਨੇ ਦੂਸਰੇ ਮੈਥਡ ਨਾਲ ਪੜ੍ਹਾਇਆ ਹੋਇਆ, ਤੀਸਰੇ ਨੇ ਤੀਜੇ ਮੈਥਡ ਨਾਲ ਪੜ੍ਹਾਇਆ ਹੋਇਆ, ਤਾਂ ਕਰਕੇ ਉੱਥੇ ਕੁਝ ਵੀਡੀਓਜ਼ ਜ਼ਿਆਦਾ ਸ਼ੋਅ ਹੋ ਰਹੀਆਂ ਨੇ। ਤਾਂ ਮੈਂ ਵਾਰ-ਵਾਰ ਇਹ ਕਹਿ ਰਿਹਾ ਵੀ ਉਹ ਜਦੋਂ ਸਟੂਡੈਂਟ ਓਪਨ ਕਰਦਾ ਤਾਂ ਉਹਨੂੰ ਲੱਗਦਾ ਵੀ ਇੱਥੇ ਤਾਂ ਬਹੁਤ ਕੁਝ ਹੈ। ਐਕਚੁਅਲ 'ਚ ਬਹੁਤ ਕੁਝ ਤੁਹਾਡੇ ਲਈ ਨਹੀਂ ਹੈ, ਤੁਹਾਡੇ ਲਈ ਇਹ ਬਹੁਤ ਘੱਟ ਹੈ, ਬਹੁਤ ਲਿਮਿਟਿਡ ਵਰਜ਼ਨ 'ਚ ਹੈ। ਇਹ ਚੀਜ਼ ਮੈਂ ਔਨ ਰਿਪੀਟ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਮੈਨੂੰ ਲੱਗਿਆ ਕਿ ਸਟੂਡੈਂਟਸ ਨੂੰ ਇਹ ਚੀਜ਼ ਲੱਗੀ ਹੈ। ਠੀਕ ਹੈ ਜੀ। ਤਾਂ ਸ਼ਾਰਟੈਸਟ ਵਰਜ਼ਨ ਹੈ, ਟੂ the point ਹੈ। ਸਿੰਪਲੀ ਜਿਵੇਂ ਮੈਂ ਐਗਜ਼ਾਮਪਲ ਦਿੰਦਾ ਹੁੰਦਾ, ਮੰਨ ਲਓ ਕੋਈ ਵੀ ਕੁਐਸਚਨ ਹੈਗਾ, ਉਹਦੀ ਅੱਗੇ ਦੀ ਕਹਾਣੀ ਪਿੱਛੇ ਦੀ ਕਹਾਣੀ ਕੁਛ ਨਹੀਂ ਦੱਸੀ ਜਾਂਦੀ, ਬਸ ਜੋ ਪੇਪਰ ਦੇ ਵਿੱਚ ਆਣਾ ਉਹੀ ਪੜ੍ਹਾਇਆ ਜਾਂਦਾ। ਜਿਵੇਂ ਕਿ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ ਵੀ 1897 ਸਾਰਾਗੜ੍ਹੀ ਹੈ, ਤਾਂ ਕਿਉਂ ਹੋਈ ਹੈ ਲੜਾਈ, ਕੌਣ ਜਿੱਤਿਆ, ਕੀ ਇਫੈਕਟਸ ਨੇ, ਉਹਦੇ ਉੱਤੇ ਫੋਕਸ ਨਹੀਂ ਕੀਤਾ ਹੋਇਆ। ਹਾਂ, PYQ, ਤਾਂ PYQ ਚਾਹੇ PPSC, ਚਾਹੇ UPSC, ਚਾਹੇ ਅਦਰਸ, ਸਾਰਿਆਂ ਦੇ ਜਿਹੜੇ ਹੈਗੇ ਨੇ relevant, most required, most expected ਕੱਢ ਕੱਢ ਕੇ ਜਿਹੜੇ PYQ ਲੈ ਕੇ ਆਏ ਜਾ ਰਹੇ ਨੇ, ਇਹਦੇ ਵਿੱਚ ਐਡ ਕੀਤੇ ਜਾ ਰਹੇ ਨੇ। ਤਾਂ ਅਲੱਗ-ਅਲੱਗ ਹੁਣ ਤਾਂ ਫੋਲਡਰਸ ਵੀ ਬਣਾਤੇ, ਪਹਿਲਾਂ ਤਾਂ ਵੀਡੀਓ ਸੀ, ਹੁਣ ਫੋਲਡਰਸ ਬਣਾਤੇ। ਤਾਂ ਮੈਂ ਔਨ ਰਿਪੀਟ ਸਿਰਫ ਇਹੀ ਕਹਾਂਗਾ ਵੀ ਇਸ ਟਾਈਮ ਤੇ ਜੇ ਤੁਸੀਂ Master Course ਕਰ ਲੈਂਦੇ ਹੋ, ਤੁਹਾਨੂੰ ਕਿਸੇ ਵੀ ਸੋਰਸ ਤੋਂ ਕੁਝ ਵੀ ਪੜ੍ਹਨ ਦੀ ਰਿਕੁਆਇਰਮੈਂਟ ਨਹੀਂ ਹੈ, ਕਿਸੇ ਬੁੱਕ ਚੋਂ ਕੋਈ MCQ, ਕੋਈ ਕੁਐਸਚਨਸ, ਕੁਝ ਵੀ ਕਰਨ ਦੀ ਰਿਕੁਆਇਰਮੈਂਟ ਨਹੀਂ ਹੈ। ਪਰ ਇਸ ਨੂੰ ਤਸੱਲੀ ਨਾਲ ਕਰੋ।
ਮੈਂ ਇਹ ਬਿਲਕੁਲ ਨਹੀਂ ਕਹਿ ਰਿਹਾ ਵੀ ਹੋਰ ਸੋਰਸਿਸ ਨਾਲ ਗੱਲ ਨਹੀਂ ਬਣੇਗੀ, ਹੋਰ ਸੋਰਸਿਸ ਨਾਲ ਵੀ ਗੱਲ ਬਣ ਜਾਏਗੀ, ਬਟ ਮੈਟਰ ਤਾਂ ਇਹ ਕਰਦਾ ਵੀ ਤੁਹਾਡੇ ਕੋਲ ਟਾਈਮ ਕਿੰਨਾ ਹੈ। ਤਾਂ ਸਿੰਪਲੀ ਜਿੰਨਾ ਤੁਹਾਡਾ ਸਾਰਾ ਡਾਟਾ ਹੈ, ਜਿੰਨਾ ਤੁਹਾਡੇ ਕੋਲ ਸਾਰਾ ਟਾਈਮ ਹੈ, ਇਹਨਾਂ ਨੂੰ ਡਿਵਾਈਡ ਕਰੋ, ਪ੍ਰੋਪਰ ਪਲੈਨਿੰਗ ਕਰੋ, ਪ੍ਰੋਪਰ ਸਟ੍ਰੈਟਜੀ ਬਣਾਓ, ਪ੍ਰੋਪਰ ਜਿਹੜਾ ਹੈਗਾ ਉਹਨੂੰ ਐਗਜ਼ੀਕਿਊਟ ਕਰੋ, ਤਾਂ Excise ਇੰਸਪੈਕਟਰ ਵਰਗੇ ਪੇਪਰ ਜਿਹੜੇ ਹੈਗੇ ਨੇ ਕੁਆਲੀਫਾਈ ਹੋਣ ਦੀ ਪ੍ਰੋਬੇਬਿਲਿਟੀ ਇੰਕਰੀਜ਼ ਹੁੰਦੀ ਹੈ, ਵੀ ਪੋਸੀਬਿਲਿਟੀ ਵੱਧਦੀ ਹੈ। ਫਿਰ ਵੀ ਜ਼ਰੂਰੀ ਨਹੀਂ ਹੈ ਵੀ ਪੇਪਰ ਕੁਆਲੀਫਾਈ ਹੋਏਗਾ ਹੀ ਹੋਏਗਾ। ਜੇ ਰੈਂਡਮਲੀ ਪੜ੍ਹੋਗੇ ਵੀ ਕਦੇ ਕੀ ਪੜ੍ਹਨ ਲੱਗ ਗਏ, ਕਦੇ ਕਿਹੜੀ ਕਿਤਾਬ ਚੱਕ ਲਈ, ਕਦੇ ਕਿੱਥੋਂ ਨੋਟ ਸਟਾਰਟ ਕਰਤੇ, ਕਦੇ ਕਿਹੜੀ ਵੀਡੀਓ ਸੁਣ ਲਈ, ਉਵੇਂ ਇਸ ਤਰ੍ਹਾਂ ਦੇ ਪੇਪਰਾਂ ਦੀ ਤਿਆਰੀ ਹੁਣ ਤਾਂ ਬਿਲਕੁਲ ਨਹੀਂ ਹੁੰਦੀ, ਕਿਉਂਕਿ ਆਬਵੀਅਸਲੀ Excise ਇੰਸਪੈਕਟਰ ਹਰ ਬੱਚਾ ਹੀ ਬਣਨਾ ਚਾਹੁੰਦਾ ਹੈ। ਤਾਂ ਬਣਨਗੇ ਤਾਂ ਉਨੇ ਕੁ ਜਿੰਨੀਆਂ ਸੀਟਸ ਨੇ, ਤਾਂ ਆਬਵੀਅਸਲੀ ਉਹ ਕੁਛ ਤਾਂ ਖਾਸ ਕਰਨਗੇ। ਉਹ ਇਹ ਬਿਲਕੁਲ ਨਹੀਂ ਕਰਨਗੇ ਕਿ ਉਹ ਬਹੁਤ ਜ਼ਿਆਦਾ ਡਾਟਾ ਪੜ੍ਹਨਗੇ, ਉਹ ਸਿਰਫ ਤੇ ਸਿਰਫ ਇੱਕ ਚੀਜ਼ ਹੀ ਕਰਨਗੇ, ਜੋ ਰਿਕੁਆਇਰਡ ਹੋਏਗਾ ਉਸ ਨੂੰ ਬਹੁਤ ਤਸੱਲੀ ਨਾਲ ਪੜ੍ਹਨਗੇ। ਬਸ ਇੱਥੇ ਫਰਕ ਹੈ। ਉਹ ਚੀਜ਼ ਜਿੰਨੀ ਜਲਦੀ ਤੁਸੀਂ ਸਮਝ ਗਏ, ਓਨਾ ਤੁਹਾਨੂੰ ਬੈਨੀਫਿਟ ਹੋਏਗਾ। ਬਾਕੀ ਮੈਂ ਹਮੇਸ਼ਾ ਇਹ ਕਹਿੰਦਾ, ਪੜ੍ਹਨਾ ਘੱਟ ਹੈ, ਕਰਨਾ ਜ਼ਿਆਦਾ ਹੈ। ਮਤਲਬ ਜ਼ਿਆਦਾ ਤੋਂ ਜ਼ਿਆਦਾ ਕੁਐਸਚਨਸ ਕਰੋ, PYQ ਕਰੋ, ਨਾ ਕਿ ਵੀਡੀਓ ਸੁਣੀ ਜਾ ਰਹੇ ਹੋ। ਉਹ ਇੱਕ ਪੈਸਿਵ ਸਟੱਡੀ ਹੈ, ਐਕਟਿਵ ਸਟੱਡੀ ਕਰਨ ਦੀ ਰਿਕੁਆਇਰਮੈਂਟ ਹੈ। ਸੁਣੋ ਘੱਟ ਤੇ ਕਰੋ ਜ਼ਿਆਦਾ, ਉਹ ਚੀਜ਼ ਹੈ। ਵੀ ਤੁਸੀਂ ਸਿਰਫ ਪੜ੍ਹੀ ਹੋ ਜਾ ਰਹੇ ਹੋ, ਦੇਖੀ ਹੋ ਜਾ ਰਹੇ ਹੋ ਡਾਟਾ ਨੂੰ, ਤਾਂ ਉਹ ਚੀਜ਼ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ? ਤਾਂ ਮੈਂ ਉਮੀਦ ਕਰਦਾ ਵੀ Master Course ਬਾਰੇ ਤੁਹਾਡੀ ਹਰ query ਦਾ ਤੁਹਾਨੂੰ ਆਨਸਰ ਮਿਲ ਗਿਆ ਹੋਵੇਗਾ। ਜੇ ਇਸ ਤੋਂ ਬਾਅਦ ਵੀ ਆ ਕੇ ਕੋਈ ਡਾਊਟ ਆ ਰਿਹਾ, ਹਲੇ ਵੀ ਜੇ ਕੋਈ ਪ੍ਰੋਬਲਮ ਹੈ, ਫਿਰ ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ, 7986463146। ਓਕੇ, ਫਿਰ wish you all the best, thank you.